ਮੈਂ ਕਿਰਨਜੀਤ ਕੌਰ ਜੀ ਤੁਸੀਂ ਜੁੜਿਓ ਹੈਵਨ ਇੰਡੀਆ ਟੀਵੀ ਦੇ ਨਾਲ ਗੱਲ ਕਰਦੇ ਆ ਮੋਗਾ ਸ਼ਹਿਰ ਤੋਂ ਮੋਗਾ ਸ਼ਹਿਰ ਤੋਂ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਮੋਗਾ ਜ਼ਿਲ੍ਹੇ ਦੇ 25 ਨੰਬਰ ਵਾਰਡ ਦੇ ਵਿੱਚ 100 ਪਰਿਵਾਰਾਂ ਨੇ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਇਹ ਵੀ ਸੁਣਦੇ ਵਿੱਚ ਆਇਆ ਕਿ ਉੱਥੋਂ ਦੇ ਵਿਧਾਇਕ ਅਮਰਦੀਪ ਕੌਰ अरोड़ा ਨੇ ਉਹਨਾਂ ਨੂੰ ਸਰੋਪੇ ਪਾ ਕੇ ਜਿਹੜਾ ਸਨਮਾਨ ਦਿੱਤਾ ਨਾਲ ਨਾਲ ਗੱਲ ਕਰਦੇ ਆ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਉਥੋਂ ਦੇ ਵਿਧਾਇਕ ਅਮਨਦੀਪ ਕੌਰ ਅਰੋੜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਉਹ ਪਰਿਵਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋਏ ਨੇ ਤੇ ਇਹਨਾਂ ਨੇ ਕਾਂਗਰਸ ਪਾਰਟੀ ਤੇ ਅਕਾਲੀ ਦਲ ਪਾਰਟੀ ਨੂੰ ਛੱਡ ਦਿੱਤਾ ਨਾਲ ਨਾਲ ਉਹਨਾਂ ਨੇ ਇਹ ਵੀ ਗੱਲ ਦੱਸੀ ਸੀ ਕਿ ਉਹ ਕਹਿੰਦੇ ਕਿ ਇਹਨਾਂ ਦੇ ਕਾਫੀ ਕੰਮ ਜਿਹੜੇ ਹੈਗੇ ਅਧੂਰੇ ਪਏ ਆ ਇਹਨਾਂ ਨੇ ਦੱਸਿਆ ਹੈਗਾ ਸੋ ਇਹਨਾਂ ਦੇ ਉਹ ਅਧੂਰੇ ਕੰਮ ਉਸ 100 ਪਰਿਵਾਰ ਦੇ ਜਿਹੜੇ ਉਧਰਲੇ ਵਾਰਡ ਦੇ 25 ਨੰਬਰ ਵਾਰਡ ਦੇ ਅਧੂਰੇ ਕੰਮ ਹੈਗੇ ਉਹਨਾਂ ਨੂੰ ਬਹੁਤ ਜਲਦੀ ਨਿਪਰੇ ਚਾੜਿਆ ਜਾਊਗਾ ਨਾਲ ਨਾਲ ਵਿਧਾਇਕ ਨੇ ਇਹ ਵੀ ਗੱਲ ਬਾਤ ਕੀਤੀ ਕਿ ਭਗਵੰਤ ਮਾਨ ਨੇ ਜੋ ਵਾਅਦੇ ਕੀਤੇ ਸੀ ਉਹ ਵਾਅਦੇ ਆ ਤੇ ਪੂਰੇ ਉਤਰੇ ਨੇ ਤੇ ਹੋਰ ਵੀ ਜਿਹੜੇ ਵਾਅਦੇ ਹੈਗੇ ਉਹਨਾਂ ਨੂੰ ਬਹੁਤ ਜਲਦੀ ਪੂਰਾ ਕੀਤਾ ਜਾਊਗਾ ਪਰ ਅਸੀਂ ਮਾਣ ਮਹਿਸੂਸ ਕਰਦੇ ਆ ਕਿ ਇਹ 100 ਪਰਿਵਾਰ ਜਿਨ੍ਹਾਂ ਨੇ ਅੱਜ ਸਾਡਾ ਹੀ ਬਾਹ ਫੜੀ ਆ ਅਸੀਂ ਇਹਨਾਂ ਦਾ ਜਿਹੜਾ ਹੈਗਾ ਜਿਹੜੇ ਇਹਨਾਂ ਦੇ ਕੰਮ ਨੇ ਉਹਨਾਂ ਨੂੰ ਬਹੁਤ ਜਲਦੀ ਨੇਪਰੇ ਚਾੜਾਂਗੇ ਸੋ ਇਹ ਮੋਗਾ ਜ਼ਿਲ੍ਹਾ ਦੀਆਂ ਨਾਲ-ਨਾਲ ਵੀਡੀਓਜ਼ ਵੀ ਤੁਹਾਡੇ ਸਾਹਮਣੇ ਲੈ ਕੇ ਆਉਣੇ ਕਿ ਉੱਥੋਂ ਦੇ ਐਮ.ਐਲ.ਏ ਅਮਨਦੀਪ ਕੌਰ ਅਰੋੜਾ ਨੇ ਕੀ ਬਿਆਨ ਦਿੱਤੇ ਨੇ ਨਾਲ-ਨਾਲ ਜਿਹੜੀਆਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਦੇਖਦੇ ਆ ਸੰਜੀਵ ਕੁਮਾਰ ਅਰੋੜਾ ਪੱਤਰਕਾਰ ਦੀ ਵਿਸ਼ੇਸ਼ ਰਿਪੋਰਟ ਦੇ ਨਾਲ ਸਸ਼ੀਕਾਲ ਜੀ ਅੱਜ ਸਾਡੀ ਬੋਰਡ ਨੰਬਰ 25 ਮੋਗਾ ਵਿਖੇ ਸਾਡੇ ਬੋਰਡ ਇਨਚਾਰਜ ਮੇਰਾ ਛੋਟਾ ਵੀ ਸਰਦਾਰ ਮਿਲਪ ਸਿੰਘ ਜੀ ਉਨ੍ਹਾਂ ਦੀ ਬੋਰਡ ਦੇ ਵਿੱਚ ਸੈਂਕੜੇ ਪਰਿਵਾਰ ਜਿਹੜੇ ਅੱਜ ਕਾਂਗਰਸ ਤੇ ਅਕਾਲੀ ਦਲ ਪਾਰਟੀ ਰਵਾਇਤੀ ਪਾਰਟੀਆਂ ਨੂੰ ਹਲਵਿਦਾ ਆ ਕੇ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਿਲ ਹੋਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੇ ਮਾਨਯੋਗ ਸੀਐਮ ਸਰਦਾਰ ਭਗਮਨ ਸਿੰਘ ਮਾਨ ਜੀ ਵੱਲੋਂ ਜਿਹੜੇ ਪੰਜਾਬ ਦੇ ਲਈ ਰੋਜ਼ ਜਿਹੜੇ ਇਤਿਹਾਸਿਕ ਫੈਸਲੇ ਲਏ ਜਾ ਰਹੇ ਆ ਔਰ ਵਿਕਾਸ ਦੀਆਂ ਲੀਹਾਂ ਤੇ ਪੰਜਾਬ ਚੱਲ ਰਿਹਾ ਔਰ ਉਹਨਾਂ ਨੂੰ ਦੇਖਦੇ ਹੋਏ ਅੱਜ ਇਹ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਆ ਔਰ ਅਸੀਂ ਵੀ ਇਹਨਾਂ ਨੂੰ ਪ੍ਰੋਸਾਦ ਦਵਾਇਆ ਕਿ ਇਹਨਾਂ ਦੀ ਬੋਰਡ ਦੇ ਵਿੱਚ ਜਿਹੜੇ ਕੰਮ ਬਹੁਤ ਲੰਬੇ ਅਰਸੇ ਤੋਂ اٹਕੇ ਹੋਏ ਸੀਗੇ ਆ ਉਹ ਕੰਮ ਜਿਹੜੇ ਹੈਗੇ ਆ ਇਹਨਾਂ ਨੇ ਅੱਜ ਧਿਆਨ ਦੇ ਵਿੱਚ ਲੈ ਕੇ ਆਂਦੇ ਆ ਉਹ ਕੰਮ ਜਲਦ ਤੋਂ ਜਲਦ ਸੀ ਜਿਹੜਾ ਹੈਗਾ ਕਰਵਾ ਕੇ ਦਵਾਂਗੇ ਔਰ ਇਹਨਾਂ ਪਰਿਵਾਰਾਂ ਨੂੰ ਮੈਂ ਜੀ ਆਇਆਂ ਆਖਦੀ ਆ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਔਰ ਹਮੇਸ਼ਾ ਇੱਕ ਪਾਰਟੀ ਦੇ ਵਿੱਚ ਵੀ ਔਰ ਪਰਿਵਾਰ ਦੇ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਵੀ ਜਿਹੜਾ ਇਹਨਾਂ ਦੇ ਨਾਲ ਅਸੀਂ ਹਮੇਸ਼ਾ ਖੜਾਂਗੇ ਔਰ ਇੱਕ ਕਾਡ ਨੰਬਰ 25 ਦੇ ਜਿਹੜੇ ਹੈਗੇ ਆ ਵਿਕਾਸ ਕਾਰਜ ਅ ਜਿੰਨੇ ਵੀ ਇਹਨਾਂ ਨੇ ਕੰਮ ਕੀਆ ਉਹ ਸਾਰੇ ਕਰਵਾਏ ਜਾਂਦੇ ਆ ਅੱਜ 100 ਦੇ ਕਰੀਬ ਜਿਹੜੇ ਹੈਗੇ ਆ ਜੁਆਇਨਿੰਗਸ ਹੋਈਆਂ ਨੇ ਜੀ ਇਹ ਅਕਾਲੀ ਕਾਂਗਰਸ ਅਤੇ ਅਕਾਲੀ ਦਲ ਦੇ ਵਿੱਚੋਂ ਕੁਝ ਪਰਿਵਾਰ ਸੀ ਮੋਸਟਲੀ ਸਾਰੇ ਜਿਹੜੇ ਹੈਗੇ ਸੀ ਕਾਂਗਰਸ ਦੇ ਵਿੱਚੋਂ ਆਏ ਹੈ ਮੈਂ ਸਭ ਨੂੰ ਇਹੀ ਕਹੂੰਗੀ ਕਿ ਜੀ ਜਿਸ ਤਰ੍ਹਾਂ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮਾਨਯੋਗ ਸੀਐਮ ਸਾਹਿਬ ਔਰ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਇੱਕ ਬਹੁਤ ਅੱਛਾ ਦੇਸ਼ ਦੀ ਰਾਜਨੀਤੀ ਬਦਲੀ ਹੈ ਕਿ ਅੱਜ ਹਰ ਪਾਰਟੀ ਜਿਹੜੀ ਹੈਗੀ ਹੈ ਉਹ ਐਜੂਕੇਸ਼ਨ ਤੇ ਗੱਲ ਕਰ ਰਹੀ ਹੈ ਸਿਹਤ ਤੇ ਗੱਲ ਕਰ ਰਹੀ ਹੈ ਸਾਡੇ ਪੰਜਾਬ ਦੇ ਸਾਰੇ ਸਕੂਲ ਜਿਹੜੇ ਹੈਗੇ ਆ ਮੋਸਟਲੀ ਮੈਨੂੰ ਮੇਰੇ ਲਈ ਬੜੇ ਫਖਰ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਦੀ ਹਾਂ ਸਾਡੇ ਮਾਨਜੁਗ ਸੀਐਮ ਸਾਹਿਬ ਦਾ ਕਿ ਇਹਨਾਂ 3 ਸਾਲਾਂ ਦੇ ਵਿੱਚ ਅਸੀਂ ਮੋਗੇ ਦੇ ਵਿੱਚ 4 ਨਵੇਂ ਸਕੂਲ ਬਣਾ ਕੇ ਦਿੱਤੇ ਆ ਬੱਚਿਆਂ ਨੂੰ ਔਰ ਹਰ ਸਕੂਲ ਦੇ ਵਿੱਚ ਜਿੱਥੇ ਕਮਰਿਆਂ ਦੀ ਜ਼ਰੂਰਤ ਸੀ ਸਾਇੰਸ ਲੈਬਸ ਚਾਹੀਦੀਆਂ ਸੀਗੀਆਂ ਜੋ ਵੀ ਜਿਹੜਾ ਟਾਂਚਾ ਸੀਗਾ ਜਿਸ ਦੀ ਜਰੂਰ ਸੀ ਸਕੂਲ ਦੇ ਵਿੱਚ ਉਹ ਬਣਵਾਈ ਗਏ ਆ ਔਰ ਹਰ ਸਕੂਲ ਦੇ ਵਿੱਚ ਅੱਜ ਵੀ ਸਾਡੇ ਇੱਕ ਪਿੰਡ ਮੇਸ਼ਰੀ 1 ਸਵਾ ਕਰੋੜ ਤੋਂ ਵੱਧ ਦੀ ਲਗਤ ਦੇ ਨਾਲ ਇੱਕ ਸਕੂਲ ਪ੍ਰਾਇਮਰੀ ਸਕੂਲ ਬੱਚਿਆਂ ਲਈ ਤਿਆਰ ਹੋ ਰਿਹਾ 40 ਲੱਖ ਦੀਆਂ ਗ੍ਰਾਂਟਾਂ ਹੋਰ ਸਕੂਲਾਂ ਦੇ ਲਈ ਕਮਰੇ ਆ ਲਈਆਂ ਨੇ ਉੱਥੇ ਹੀ ਮਹੱਲਾ ਕਲੀਨਿਕਾ ਔਰ ਤਿੰਨ ਹੈਲਥ ਵੈਲਨੈਸ ਸੈਂਟਰ ਅਸੀਂ ਇਹਨਾਂ 3 ਸਾਲਾਂ ਦੇ ਵਿੱਚ ਮੋਗੇ ਹਲਕੇ ਨੂੰ ਬਣਾ ਕੇ ਦਿੱਤੇ ਔਰ ਇੱਕ ਜਿਹੜਾ ਕਲਕਲਾ ਪਾਸ ਕਰਵਾਇਆ ਔਰ ਮੋਗੇ ਸ਼ਹਿਰ ਦੀ ਸਭ ਤੋਂ ਵੱਡੀ ਮੰਗ ਸੀਗੀ ਕਿ ਮੋਗਾ ਦਾ ਸਰਕਾਰੀ ਹਸਪਤਾਲ ਹੈ ਜਿਹੜਾ ਉਹ ਸ਼ਹਿਰ ਦੇ ਵਿਚਕਾਰ ਹੋਣ ਦੇ ਕਰਕੇ ਸੈਂਟਰ 'ਚ ਹੋਣ ਕਰਕੇ ਟ੍ਰੈਫਿਕ ਦੀ ਬੜੀ ਦਿੱਕਤ ਆ ਜਾਂਦੀ ਸੀਗੀ ਔਰ ਟ੍ਰੋਮਾ ਸੈਂਟਰ ਜਿਹੜਾ ਹੈਗਾ ਅਸੀਂ 14 ਕਰੋੜ ਰੁਪਏ ਪਾਸ ਕਰਵਾਇਆ ਟ੍ਰੋਮਾ ਸੈਂਟਰ ਸਾਡੇ ਮੇਨ ਜੀਟੀ ਰੋਡ ਤੇ ਬਣਨ ਜਾ ਰਿਹਾ ਇਹ ਬਹੁਤ ਵੱਡੀ ਮੰਗ ਸੀ ਮੋਗਾ ਸ਼ਹਿਰ ਦੀ ਉਸੇ ਤਰ੍ਹਾਂ ਚਾਹੇ ਐਸਟੀਪੀ ਪਲਾਂਟ ਦੀ ਗੱਲ ਕਰੀਏ ਚਾਹੇ ਪੰਜਾਬ ਦਾ ਸਭ ਤੋਂ ਪਹਿਲਾ ਯੂਪੀਐਸਸੀ ਸੈਂਟਰ ਜਿੱਥੇ ਬੱਚਿਆਂ ਨੂੰ ਸਰਕਾਰੀ ਯੂਪੀਐਸਸੀ ਸੈਂਟਰ ਦੇ ਵਿੱਚ ਕੋਚਿੰਗ ਦਿੱਤੀ ਜਾਂਦੀ ਹੈ ਉਹ ਉਹ ਪੰਜਾਬ ਸਾਡਾ ਮੋਗੇ ਦੇ ਵਿੱਚ ਬਣਿਆ ਉਸੇ ਤਰ੍ਹਾਂ ਡੀਸੀ ਆਫਿਸ ਦੀ ਜਿਹੜੀ ਡੀਸੀ ਕੰਪਲੈਕਸ ਦੀ ਬਿਲਡਿੰਗ ਸੀਗੀ ਉਹਦੇ ਦੋ ਫਲੋਰ ਐਕਸਟੈਂਡ ਹੋ ਰਹੇ ਆ 11 ਕਰੋੜ ਰੁਪਏ ਦੀ ਲੱਗਦੇ ਨਾਲ ਉਹ ਤਿਆਰ ਕੀਤੇ ਜਾ ਰਹੇ ਆ ਔਰ ਹੋਰ ਬਹੁਤ ਸਾਰੇ ਵਿਕਾਸ ਕਾਰਜ ਜਿਹੜੇ ਹੈਗੇ ਆ ਸਾਡੇ ਮੋਗੇ ਸ਼ਹਿਰ ਦੇ ਵਿੱਚ ਹੋਏ ਆ ਔਰ ਪਿੰਡਾਂ ਦੇ ਵਿੱਚ ਆਲਮੋਸਟ 46 ਪਿੰਡਾਂ ਦੇ ਵਿੱਚੋਂ 33 ਪਿੰਡਾਂ ਦੇ ਗਰਾਊਂਡ ਜਿਹੜੇ ਹੈਗੇ ਆ ਅਸੀਂ ਉਹਨਾਂ ਦੇ ਗਰਾਊਂਡ ਜਿਹੜੇ ਪਾਸ ਹੋ ਚੁੱਕੇ ਆ ਜਿਹੜੇ 6 ਮਹੀਨਿਆਂ ਚ ਬਣ ਕੇ ਤਿਆਰ ਹੋ ਜਾਣਗੇ ਅਬ ਬਿਲਕੁਲ ਜਿਵੇਂ ਮੈਨੂੰ ਯਾਦ ਹੈ ਕਿ ਇਸ ਬੋਰਡ ਦੇ ਵਿੱਚ ਅਸੀਂ ਮੁਹੱਲਾ ਕਲੀਨਿਕ ਬਣਾਉਣ ਦੇ ਲਈ ਕੁ ਲੋਕੇਸ਼ਨ ਸਾਡੇ ਕੋਲ ਆਈ ਸੀਗੀ ਅ ਮੈਂ ਤੇ ਸਾਡੇ ਬਾਡੀ ਇਨ ਚਾਰਜ ਮੇਰਾ ਛੋਟਾ ਵੀਰ ਮਿਲਾਪ ਜੋ ਸਾਡਾ ਹਲਕਾ ਕੋਆਰਡੀਨੇਟਰ ਵੀ ਹੈ ਯੋਧਨਸ਼ੇਂ ਵਿਰੁੱਧ ਦੇ ਅਸੀਂ ਦੇਖਣ ਗਏ ਸੀਗੇ ਕਿ ਇੱਥੇ ਮਹੱਲਾ ਕਲੀਨਿਕ ਜਿਹੜੀ ਬਣਾਈ ਜਾਵੇ ਤੇ ਉਦੋਂ ਦੇਖਿਆ ਕਿ ਇਹਨਾਂ ਪਰਿਵਾਰਾਂ ਦੇ ਕੋਲ ਸਿਰਫ ਇੱਕ ਜਿਹੜੀ ਸੀਗੀ ਧਰਮਸ਼ਾਲਾ ਜਿੱਥੇ ਜਿਹੜੀ ਬਿਲਕੁਲ ਹੀ ਅਨ ਸੇਫ ਹੈ ਔਰ ਉੱਥੇ ਇਹ ਵਿਚਾਰੇ ਬਾਹਰ ਬੈਠ ਕੇ ਆਪਣਾ ਕੋਈ ਪ੍ਰੋਗਰਾਮ ਦੁੱਖ ਸੁੱਖ ਦਾ ਪ੍ਰੋਗਰਾਮ ਕਰਦੇ ਆ ਸੋ ਅਸੀਂ ਜਿਹੜਾ ਉੱਥੇ ਮਹੱਲਾ ਕਲੀਨਿਕ ਦਾ ਕੈਨਸਲ ਕਰਕੇ ਹੁਣ ਇਹਨਾਂ ਵੱਲੋਂ ਇਹੀ ਮੰਗ ਆਈ ਹੈ ਕਿ ਉੱਥੇ ਧਰਮਸ਼ਾਲਾ ਬਣਾਈ ਜਾਵੇ ਇਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਅਸੀਂ ਡਿਸਕਸ ਕੀਤਾ ਸੀਗਾ ਸਾਡੇ ਮਾਨਯੋਗ ਮੀਰ ਸਾਹਿਬ ਬਲਜੀਤ ਸਿੰਘ ਚਾਨੀ ਜੀ ਵੀ ਇੱਥੇ ਮੌਜੂਦ ਆ ਔਰ ਮਿਲਾਪ ਅਸੀਂ ਜਦੋਂ ਇਹਨਾਂ ਦੇ ਹਾਲਾਤ ਦੇਖੇ ਤਾਂ ਅਸੀਂ ਖੁਦ ਹੀ ਡਿਸਕਸ ਕੀਤਾ ਕਿ ਇਹਨਾਂ ਸਾਡੇ ਮਹੱਲਾ ਨਿਵਾਸੀਆਂ ਦੇ ਲਈ ਇੱਥੇ ਇੱਕ ਬਹੁਤ ਸੋਹਣੀ ਧਰਮਸ਼ਾਲਾ ਜਿਹੜੀ ਹੋਣੀ ਚਾਹੀਦੀ ਹੈ ਜਿੱਥੇ ਇਹ ਬੈਠ ਕੇ ਆਪਣਾ ਪ੍ਰੋਗਰਾਮ ਕਰ ਸਕਣ ਕੋਈ ਵੀ ਚਾਹੇ ਉਹ ਦੁੱਖ ਦਾ ਹੋਵੇ ਸੁੱਖ ਦਾ ਹੋਵੇ ਸੋ ਜਲਦੀ ਜਿਹੜੀ ਹੈਗੀ ਇਹਨਾਂ ਨੂੰ ਉੱਥੇ ਧਰਮਸ਼ਾਲਾ ਬਣਾ ਕੇ ਦਿੱਤੀ ਜਾਏ ਦੇ ਵਿੱਚ ਹੀ ਜੀ ਅਸੀਂ ਜਿਹੜੀਆਂ ਸਟਰੀਟ ਲਾਈਟਸ ਨਵੀਆਂ ਲਗਵਾ ਰਹੀਆਂ ਹੁਣ ਔਰ ਜਲਦੀ ਜਿਹੜੀਆਂ ਹੈਗੀਆਂ ਉਹਦਾ ਕੰਮ ਸਟਾਰਟ ਕਰਨ ਜਾ ਰਹੀਆਂ ਸਟਰੀਟ ਲਾਈਟਸ ਵੀ ਹੋਣਗੀਆਂ ਔਰ ਸ਼ਹਿਰ ਦੇ ਜਿਹੜੇ ਸਾਡੇ ਸੀਵਰੇਜ ਦਾ ਜਿਹੜਾ ਸੀਗਾ ਪਿਆ ਹੋਇਆ ਬਹੁਤ ਪੁਰਾਣਾ ਸੀਗਾ ਉਹ ਵੀ ਅਸੀਂ ਠੀਕ ਕਰ ਰਹੇ ਹਾਂ ਔਰ ਆਊਟਰ ਸਾਈਡ ਜਿੰਨੀਆਂ ਵੀ ਸਾਡੀਆਂ ਸ਼ਹਿਰ ਦੀਆਂ ਉੱਥੇ ਨਵਾਂ ਸੀਵਰੇਜ ਤੇ ਵਾਟਰ ਪਾਈਪਸ ਜਿਹੜੀਆਂ ਹੈਗੀਆਂ ਨੇ ਉਹ ਪਾ ਰਹੇ ਆ ਜੀ ਅਸੀਂ ਮੇਰਾ ਨਾਮ ਮਲਾਪ ਸਿੰਘ ਹੈ ਜੀ ਵਾਰਡ ਨੰਬਰ 25 ਤੋਂ ਮਨਚਾਰਜ ਆਮ ਆਦਮੀ ਪਾਰਟੀ ਤੋਂ ਹਾਂ ਤਕਰੀਬਨ 100 ਦੇ ਤਕਰੀਬਨ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਆ ਸਾਡੇ ਐਮਐਲ ਸਾਹਿਬ ਅਮਨਦੀਪ ਕਰੋ अरोड़ा ਜੀ ਜੀ ਕੰਮਾਂ ਨੂੰ ਵੇਖਦੇ ਮੋਗੇ ਹੋਏ ਦੇਖਦੇ ਹੋ ਸਾਰੇ ਪਰਿਵਾਰ ਸ਼ਾਮਲ ਹੋਏ ਆ ਪੰਜਾਬ ਵਿੱਚ ਕੰਮਾਂ ਦੀ ਬਹੁਤ ਤੇਜ਼ੀ ਤਰ੍ਹਾਂ ਸਾਡੇ ਆਮ ਆਦਮੀ ਪਾਰਟੀ ਦਾ ਕੰਮ ਚੱਲ ਰਿਹਾ ਜੀ ਨਹੀਂ ਸਾਡੀ ਸਰਕਾਰ ਪੂਰੇ ਵਾਦੇ ਸਾਰੇ ਪੂਰੇ ਅੱਜ ਧਰਮਚੱਲਾ ਦੀ ਮੰਗ ਕੀਤੀ ਸਾਡੇ ਵਾਰਡ ਵਾਲਿਆਂ ਨੇ ਐਮਐਲ ਸਾਹਿਬ ਨੂੰ ਦੱਸ ਕੇ ਗਏ ਆ ਕਿ ਅਸੀਂ ਤੁਹਾਡੇ ਧਰਮਸ਼ੱਲਾ ਜਲਦੀ ਜਲਦੀ ਬਣਾ ਕੇ ਦਵਾਂਗੇ ਇਹ ਧਿਆਨ ਚਾਚਾ ਐਮਐਲ ਸਾਹਿਬ ਦੇ ਲਿਆਉਂਦਾ ਵਾ ਜੀ ਉਹ ਵੀ ਕਹਿੰਦੇ ਜਲਦ ਤੋਂ ਜਲਦ ਸਾਰੇ ਕੰਮ ਪੂਰੇ ਕੀਤੇ ਜਾਣਗੇ ਜੀ ਇਹ ਹੀ ਸੁਨੇਹਾ ਦਵਾਂਗੇ ਆਮ ਆਦਮੀ ਪਾਰਟੀ ਸਾਡੇ ਪੰਜਾਬ ਵਿੱਚ ਬਹੁਤ ਚੰਗੀ ਤਰ੍ਹਾਂ ਕੰਮ ਕਰ